ਪੀਸੀਪੀ ਨੌਰਥ ਐਸਐਚਓ ਜੋਧੇਵਾਲ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈ ਤੇ ਇਹਨਾਂ ਨੇ ਦੋ ਜਿਹੜੇ ਕੀ ਆਪਾਂ ਕਹਿ ਸਕਦੇ ਹਾਂ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਨੇ ਤਕਰੀਬਨ ਕੁੱਲ 11 ਵਾਰਦਾਤਾਂ ਜਿਹੜੀਆਂ ਨੌਰਥ ਸਬਡਿਵੀਜ਼ਨ ਦੇ ਏਰੀਆ ਦੇ ਵਿੱਚ ਕੀਤੀਆਂ ਸੀਗੀਆਂ ਤਾਂ ਇਹਦੇ ਵੱਲੋਂ ਐਸਐਚਓ ਜੋਧੇਵਾਲ ਵੱਲੋਂ ਐਫਆਈਆਰ ਰਜਿਸਟਰ ਕੀਤੀ ਗਈ ਤੇ ਉਸ ਤੋਂ ਬਾਅਦ ਜਿਹੜੇ ਦੋ ਦੋਸ਼ੀ ਇੱਕ ਦਾ ਨਾਮ ਜੌਨੀ ਇੱਕ ਦਾ ਨਾਮ ਹਰਪ੍ਰੀਤ ਸਿੰਘ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਇੱਕ ਜਿਹੜਾ ਇਹਨਾਂ ਨੇ ਮੋਟਰਸਾਈਕਲ ਚੋਰੀ ਕੀਤਾ ਸੀਗਾ ਇੱਕ ਐਕਟਿਵਾ ਚੋਰੀ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਨੋ ਜਿਹੜੇ ਮੋਬਾਈਲ ਸੀਗੇ ਉਹ ਸਨੈਚ ਕੀਤੇ ਸੀਗੇ ਉਹ ਰਿਕਵਰ ਕੀਤੇ ਨੇ ਤੇ ਅਸੀਂ ਉਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਉਸ ਤੋਂ ਬਾਅਦ ਅੱਗੇ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਜਿਹੜਾ ਦੋਸ਼ੀ ਵਿੱਚ ਜੌਨੀ ਹੈ ਉਹਦੇ ਖਿਲਾਫ ਪਹਿਲਾਂ 4 ਮੁਕੱਦਮੇ ਦਰਜ ਨੇ ਤੇ ਉਹ ਮਾਰਚ ਦੇ ਮਹੀਨੇ ਵਿੱਚ ਹੀ ਜੇਲ੍ਹ ਵਿੱਚੋਂ ਬੇਲ ਹੋ ਕੇ ਬਾਹਰ ਆਇਆ ਜਿਹੜਾ ਦੂਜਾ ਦੋਸ਼ੀ ਹੈ ਹਰਪ੍ਰੀਤ ਸਿੰਘ ਉਹਦੇ ਖਿਲਾਫ ਇੱਕ ਪਹਿਲਾ ਪਰਚਾ ਦਰਜ ਹੈ ਸਨੈਚਿੰਗ ਦਾ ਤੇ ਉਹ ਵੀ ਮਾਰਚ ਦੇ ਮਹੀਨੇ ਦੇ ਵਿੱਚ ਜਿਹੜਾ ਜੇਲ੍ਹ ਦੇ ਵਿੱਚੋਂ ਬੇਲ ਆਊਟ ਹੋ ਕੇ ਬਾਹਰ ਆਇਆ ਕਿਸ ਲੱਕੇ ਲਈ ਹੈ ਵਾਪਸ ਕਿਸ ਲੱਕੇ ਇਹ ਦੋਨੋ ਜੀ ਇੱਕ ਪਿੰਡ ਕਸਵਾ ਦਾ ਰਹਿਣ ਵਾਲਾ ਇੱਕ ਨੂਰ ਵਾਲਾ ਰੋਡ ਦਾ ਰਹਿਣ ਵਾਲਾ ਪੁਲਿਸ ਲੱਗੂ ਵੀ ਕੁਸ ਲੱਕੇ ਦੀ ਜ਼ਿਆਦਾ ਵਾਰ ਤੁਸੀਂ ਨਾ ਜੀਉਂ ਬਿਲਕੁਲ ਇਹ ਜਿਹੜਾ ਨਾਰਥ ਸਬ ਡਿਵੀਜ਼ਨ ਦਾ ਆਪਾਂ ਕਹਿ ਸਕਦੇ ਹਾਂ ਜੋਦੇਵਾਲ ਸਲੇਮ ਟਾਬਰੀ ਦਰੇਸੀ ਏਰੀਆ ਜਿਹੜਾ ਇਹ ਐਕਟਿਵ ਸੀਗੇ ਇਹ ਵਹੀਕਲ ਚੋਰੀ ਵੀ ਕਰਦੇ ਸੀਗੇ ਜਿਵੇਂ ਮੋਟਰਸਾਈਕਲ ਚੋਰੀ ਕੀਤਾ ਐਕਟਿਵ ਆ ਚੋਰੀ ਕੀਤੇ ਤੇ ਫਿਰ ਇਹੀ ਚੋਰੀ ਚੋਂ ਦਾ ਜਿਹੜੇ ਵਹੀਕਲ ਸੀਗੇ ਇਹਨਾਂ ਦੇ ਉੱਪਰ ਬੈਠ ਕੇ ਜਾ ਕੇ ਤੇ ਸਨੇਚਿੰਗ ਕਰਦੇ ਸੀਗੇ ਤੇ ਸਨੇਚਿੰਗ ਵਾਲੇ ਸੀ ਨੋ ਮੋਬਾਈਲ ਫੋਨ ਜਿਹੜੇ ਆ ਉਹ ਵੀ ਰਿਕਵਰ ਕੀਤੇ ਨੇ ਉਹ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਤੇ ਅਗਰ ਕੁਝ ਨਸ਼ੇ ਵਾਲਾ ਹੈਗਾ ਤਾਂ ਉਹ ਕਾਰਵਾਈ ਕਰਦੇ ਆ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜਿਹੜੀ ਜ਼ਮਾਨਤ ਤੇ ਆਏ ਨੇ ਪਹਿਲੇ ਵੀ ਚੋਰੀ ਕਰਕੇ ਠੱਗਾਈ ਦੇ ਜਿੱਦੂ ਬਿਲਕੁਲ ਆਲਰੇਡੀ ਇਹਨਾਂ ਤੇ ਚੋਰੀ ਤੇ ਸਨੇਚਿੰਗ ਦੇ ਪਰਚੇ ਜਿਹੜੇ ਨੇ ਉਹ ਸਾਰੇ ਚੋਰੀ ਤੇ ਸਨੇਚਿੰਗ ਦੇ ਪਰਚੇ ਹੀ ਪਹਿਲਾਂ ਦਰਜ ਸਰ ਆਪਣੇ ਜਿਹੜਾ ਲੱਕੇ ਵਾਸਤੇ ਕੀ ਮੈਸੇਜ ਜਣਾ ਜਾ ਰਿਹਾ ਆ ਜਿਹੜਾ ਮੇਰੇ ਦਿਵਾਉਗਾ ਜੀ ਜੀ ਦਰਵਾਜ਼ੇ ਦਾ ਰਸਤਾ ਇਹ ਜਿੰਨੀਆਂ ਵੀ ਦੇਖੋ ਜੀ ਕੋਈ ਸਨੇਚਿੰਗ ਹੁੰਦੀ ਹੈ ਸੇ ਉਹਨੂੰ ਟ੍ਰੇਸ ਕਰ ਰਹੇ ਹਾਂ ਵੱਧ ਤੋਂ ਵੱਧ ਜਿਹੜੀ ਰਿਕਵਰੀ ਹੈ ਹੋ ਰਹੀ ਹੈ ਤੇ ਕੋਈ ਵੀ ਜਿਹੜੀ ਸਨੇਚਿੰਗ ਜਾਂ ਕੋਈ ਚੋਰੀ ਹੈ ਜਾਂ ਕੋਈ ਹੋਰ ਕੋਈ ਵਾਰਦਾਤ ਹੈ ਕੋਈ ਵੀ ਕਰਾਇਮ ਉਹਨੂੰ ਸੇ ਟ੍ਰੇਸ ਕਰਾਂਗੇ ਤੇ ਜਿਹੜਾ ਦੋਸ਼ੀ ਹੈ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਸਜ਼ਾ ਦਲਾ ਦੇ ਸਰਕਾਰੀ ਪੱਧ ਦਾ ਲਾਸਟ ਡੈਟ ਡੈਟਾ ਹੈ ਜੀ ਸੀ ਬਹੁਤ ਯਾਦ ਰੱਖਣੀ ਹੈ ਸਾਡੇ ਅਲਾਪ ਕੇ ਸਾਥ ਸੀ ਪੀਜੀ ਔਰ ਐਸਐਫਪੀ ਨੂੰ ਅਲਾਪ ਕੇ ਦੇ ਦਿੱਤਾ ਜੀ ਅ ਦਸ਼ੇ ਵਰਤ ਇਹ ਲਗੜਿਆ ਅਬੀ ਬਸਤੀ ਜੋਧੇਪੁਰ ਗਲਤ ਹੀ ਹੋਵੇ ਨਾ ਕਰਦਾ ਨਾ ਹੋਵੇ ਤਾਂ ਤੁਹਾਨੂੰ ਲੱਗਦਾ ਕਿ ਗੈਸਟਰ ਆ ਕਿ ਕਾਫੀ ਨਸ਼ੇ ਦੀ ਹਜਮ ਕਾਬਤ ਚਾਹੀਦਾ ਲਗਦਾ ਵੀ ਪੂਰੀ ਐਕਸ਼ਨ ਲੋਡ ਚ ਹੈ ਪੰਜਾਬ ਨੂੰ ਤੁਹਾਨੂੰ ਜਾਣਾ ਚਾਹੀਦਾ ਜੋ ਦੇਖੋ ਸਾਨੂੰ ਮਾਨਯੋਗ ਬੀ ਜੀ ਪੀ ਪੰਜਾਬ ਤੇ ਮਾਨਯੋਗ ਸੀ ਪੀ ਸਰਦੀ ਇਨਸਟਰਕਸ਼ਨਸ ਨੇ ਉਹਦੇ ਤਹਿਤ ਅਸੀਂ ਜਿਹੜੀ ਕਾਰਵਾਈ ਜਿਹੜੀ ਸਾਡੀ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਚੱਲ ਰਿਹਾ ਤੇ ਉਹਦੇ ਤਹਿਤ ਅਸੀਂ ਜਿਹੜੀ ਪੂਰੀ ਕਾਰਵਾਈ ਕਰ ਰਹੇ ਹਾਂ ਬਹੁਤ ਅਸੀਂ ਜਿਹੜੀ ਆਲਮੋਸਟ ਡੇਲੀ ਸਾਡੀ ਐਨ ਡੀ ਪੀ ਐਸ ਦੀ ਐਫ ਆਈ ਆਰ ਰਜਿਸਟਰ ਹੋ ਰਹੀਆਂ ਨੇ ਜਿਹੜੇ ਕੋਈ ਅੱਗੇ ਸਪਲਾਈਅਰਸ ਨੇ ਉਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਨੇ ਇਸ ਤੋਂ ਇਲਾਵਾ ਜਿਹੜੇ ਕੋਈ ਅਸਲ ਨੂੰ ਲੱਗਦਾ ਸਿਰਫ ਡਰਗ ਐਡਿਕਟ ਹੈ ਉਹ ਸਪਲਾਈਅਰ ਨਹੀਂ ਹੈ ਤੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਐਨ ਡੀ ਪੀ ਐਸ ਸੈਕਸ਼ਨ 64 ਏ ਦੇ ਤਹਿਤ ਜਿਹੜਾ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਜਮਾ ਕਰਾ ਰਹੇ ਤੇ ਜਿਹੜਾ ਸਾਡਾ ਇਸ ਤੋਂ ਇਲਾਵਾ ਅਸੀਂ ਪਬਲਿਕ ਆਊਟਰੀ ਚ ਪ੍ਰੋਗਰਾਮਸ ਜਿਹੜੇ ਉਹ ਵੀ ਕਾਉਂਸਲਿੰਗ ਹੈ ਉਹ ਵੀ ਕਰ ਰਹੇ ਤੇ ਜੋ ਸਰ ਪੰਜਾਬ ਸਰਕਾਰ ਨੇ ਤੇ ਮਾਨਯੋਗ ਡੀ ਜੀ ਪੀ ਸਾਹਿਬ ਨੇ ਡੈਡ ਲਾਈਨ ਦਿੱਤੀ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਉਹਤੇ ਖਰੇ ਉਤਰਾਂਗੇ ਤੇ ਵੱਧ ਤੋਂ ਵੱਧ ਪੂਰੀ ਆਪਣੀ ਤੰਦਹੀ ਨਾਲ ਕੋਸ਼ਿਸ਼ ਕਰਕੇ ਨਸ਼ੇ ਨੂੰ ਪੰਜਾਬ ਚੋਂ ਨਸ਼ੇ ਨੂੰ ਖਤਮ ਕਰਨ ਦੀ ਆਪਣੇ ਲੋਕ ਪੂਰੀ ਕੋਸ਼ਿਸ਼ ਕਰਨ। ਕਿਉਂਕਿ ਟਾਈਮ ਹੈ ਵੀ ਬਿਲਕੁਲ ਸਫੀਸ਼ੀਐਂਟ ਟਾਈਮ ਹੈ ਕਿ ਬਿਨਾਂ ਤਿੰਨ ਚਾਰ ਦੇ ਬੈਰੀਕਟ ਅਭੀ ਮਿਲਸੀਦਾ ਆਪਣਾ ਜਰਾ ਪਰ ਕਾਫੀ ਰਿਕਵਰੀ ਹੋ ਸਕਦੀ ਹੈ ਨਸ਼ੇ ਬੰਦ। ਉਹਦੇ ਬਿਲਕੁਲ ਜੀ ਸਾਡੇ ਲੋਕਾਂ ਦੀ ਨਾਲ ਸਪੋਰਟ ਦੇ ਨਾਲ ਅਗਰ ਲੋਕ ਪੂਰੀ ਤਰੀਕੇ ਨਾਲ ਸਪੋਰਟ ਕਰਨਗੇ ਤਾਂ ਬਿਲਕੁਲ ਜਿਹੜਾ ਹੈ ਕੋਈ ਵੀ ਕੰਮ ਆਪਾਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਹੋ ਸਕਦਾ ਤੇ ਜੇ ਲੋਕਾਂ ਦੀ ਮੀਡੀਆ ਦੀ ਸਪੋਰਟ ਹੋਏਗੀ ਤਾਂ ਅਸੀਂ ਬਿਲਕੁਲ ਇਹਨੂੰ ਜਿਹੜਾ ਕਰਾਂਗੇ।